ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ। ਪੂਰਨ ਕਬਹੁ ਨਾ ਡੋਲਤਾ, ਪੂਰਾ ਕੀਆ ਪ੍ਰਭ ਆਪ। ਦਿਨ ਦਿਨ ਚੜ੍ਹੇ ਸਵਾਇਆ, ਨਾਨਕ ਹੋਤ ਨਾ ਘਾਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇਹ ਸ਼ਲੋਕ ਤਿੱਥੀ ਗੌੜੀ ਰਾਗ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਤਿੰਨ ਸੌ ਅੰਗ ਤੇ ਸੁਭਾਇਮਾਨ ਹੈ। ਆਪ ਜੀ ਨੇ ਇਸ ਸ਼ਲੋਕ ਦਾ ਪਾਠ ਸਰਵਣ ਕੀਤਾ ਹੈ। ਇਸ ਸ਼ਲੋਕ ਵਿੱਚ ਗੁਰੂ ਪਾਤਸ਼ਾਹ ਸਾਨੂੰ ਕੀ ਸਮਝਾ ਰਹੇ ਹਨ, ਆਓ ਜਿੰਨੀ ਸਤਿਗੁਰਾਂ ਨੇ ਮੈਨੂੰ ਸਮਝ ਬਖਸ਼ੀ ਹੈ ਇਸ ਦੀ ਵਿਚਾਰ ਕਰੀਏ। ਗੁਰੂ ਪਾਤਸ਼ਾਹ ਇਸ ਸ਼ਲੋਕ ਵਿੱਚ ਜੋ ਸਾਨੂੰ ਸਿੱਖਿਆ ਦੇ ਰਹੇ ਹਨ, ਉਸ ਨੂੰ ਸਮਝਣ ਦਾ ਯਤਨ ਕਰੀਏ। ਪੂਰਨ ਕਬਹੁ ਨਾ ਡੋਲਤਾ, ਪੂਰਾ ਕੀਆ ਪ੍ਰਭ ਆਪ। ਇਸ ਤੁਕ ਵਿੱਚ ਗੁਰੂ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ ਕਿ ਜਿਸ ਮਨੁੱਖ ਨੇ ਪੂਰਨ ਤੌਰ ਤੇ ਆਪਣਾ ਨਜ਼ਰੀਆ ਸਤਿਗੁਰ ਦੇ ਨਜ਼ਰੀਏ ਨਾਲ ਮਿਲਾ ਲਿਆ ਹੈ, ਪੂਰੀ ਤਰ੍ਹਾਂ ਰੱਬੀ ਗੁਣਾਂ ਨਾਲ ਸਾਂਝ ਪਾ ਲਈ ਹੈ। ਜਦੋਂ ਮੈਂ ਮੇਰਾ ਇਹ ਮਨ ਆਪਣਾ ਨਜ਼ਰੀਆ ਸਤਿਗੁਰ ਦੇ ਨਜ਼ਰੀਏ ਨਾਲ ਪੂਰਨ ਤੌਰ ਤੇ ਮਿਲਾ ਲੈਂਦਾ ਹਾਂ, ਜਦੋਂ ਮੈਂ ਰੱਬੀ ਗੁਣਾਂ ਨਾਲ ਪੂਰੀ ਸਾਂਝ ਪਾ ਲੈਂਦਾ ਹਾਂ, ਫਿਰ ਮੈਂ ਮਾਇਆ ਦੇ ਪ੍ਰਭਾਵ ਤੋਂ ਡੋਲਦਾ ਨਹੀਂ, ਮੇਰੇ ਮਨ ਵਿੱਚ ਮਾੜੇ ਵਿਚਾਰ ਨਹੀਂ ਆਉਂਦੇ। ਦਿਨੋਂ ਦਿਨ ਚੜ੍ਹੇ ਸਵਾਇਆ, ਨਾਨਕ ਹੋਤ ਨਾ ਘਾਟ। ਨਾਨਕ ਜੀ ਇਸ ਤੁਕ ਵਿੱਚ ਗੁਰੂ ਪਾਤਸ਼ਾਹ ਸਾਨੂੰ ਸਮਝਾ ਰਹੇ ਹਨ, ਨਾਨਕ ਜੀ ਆਖ ਰਹੇ ਹਨ ਕਿ ਮੈਂ ਦਿਨੋਂ ਦਿਨ ਆਤਮਿਕ ਤੌਰ ਤੇ ਚਮਕਦਾ ਰਹਿੰਦਾ ਹਾਂ। ਮੇਰੇ ਆਤਮਿਕ ਤੌਰ ਤੇ ਮੇਰੇ ਜੀਵਨ ਵਿੱਚ ਕਦੇ ਕੋਈ ਘਾਟ ਨਹੀਂ ਆਉਂਦੀ, ਭਾਵ ਮੇਰੇ ਮਨ ਵਿੱਚ ਕੋਈ ਮਾੜੇ ਵਿਚਾਰ ਨਹੀਂ ਆਉਂਦੇ, ਨੈਗੇਟਿਵ ਥਾਟ ਨਹੀਂ ਆਉਂਦੇ। ਇਸ ਸ਼ਲੋਕ ਤੋਂ ਗੁਰੂ ਪਾਤਸ਼ਾਹ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ। ਇਸ ਚੈਨਲ ਦੇ ਮਾਧਿਅਮ ਰਾਹੀਂ ਤੁਸੀਂ ਗੁਰਬਾਣੀ ਦੇ ਸ਼ਬਦ ਦਾ ਪਾਠ ਤੇ ਵਿਚਾਰ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।